ਹੈਲੋ ਜੀ, ਕੀ ਹਾਲ ਚਾਲ? ਅੱਜ ਸੀਗਾ ਜੀ ਸਾਡਾ ਕਿਚਨ ਡੇ। ਵੈਸੇ ਤੇ ਆਪਾਂ ਕਿਚਨ ਰੋਜ਼ ਹੀ ਸਾਫ਼ ਕਰਦੇ ਹਾਂ, ਪਰ ਅੱਜ ਮੈਂ ਸਾਰੀਆਂ ਨਿਊਜ਼ਪੇਪਰ ਰੀਅਰੇਂਜ ਕੀਤੀਆਂ ਤੇ ਸਾਰੇ ਸਲੈਬ ਜਿਹੜੀ ਸੀ ਉਹ ਡੀਪ ਕਲੀਨ ਕੀਤੀ। ਉਸ ਤੋਂ ਬਾਅਦ ਆ ਗਈ ਜੀ ਪੌਣੇ ਧੋਣ ਦੀ ਵਾਰੀ ਜਾਂ ਕਿਚਨ ਦੇ ਜਿਹੜੇ ਆਪਣੇ ਕੱਪੜੇ ਹੁੰਦੇ ਨੇ, ਆਪਾਂ ਰੋਟੀ ਲਈ ਯੂਜ਼ ਕਰਦੇ ਹਾਂ, ਉਹ ਧੋਣ ਦੀ ਵਾਰੀ। ਉਹਨਾਂ ਨੂੰ ਨਾ ਹਮੇਸ਼ਾ ਕੋਈ ਨਾ ਕੋਈ ਚਿਕਨਾਈ ਜੁੜੀ ਰਹਿੰਦੀ ਹੈ ਉਹਨਾਂ ਦੇ ਨਾਲ ਅਤੇ ਉਹਨਾਂ ਨੂੰ ਧੋਣਾ ਥੋੜ੍ਹਾ ਜਿਹਾ ਸਟੱਬਨ ਹੋ ਜਾਂਦਾ ਆ। ਅਤੇ ਉਹਦਾ ਜੀ ਇੱਕ ਸੌਖਾ ਤਰੀਕਾ ਲੱਭਿਆ ਹੈਗਾ ਮੈਂ। ਤੁਸੀਂ ਗਰਮ ਪਾਣੀ ਲੈਣਾ, ਉਹਦੇ ਵਿੱਚ ਸਿਰਫ ਤਿੰਨ ਹੀ ਚੀਜ਼ਾਂ ਪਾਉਣੀਆਂ ਨੇ। ਕੋਈ ਵੀ ਡਿਟਰਜੈਂਟ ਪਾ ਲਓ, ਥੋੜ੍ਹਾ ਜਿਹਾ ਪਾਓ ਬੇਕਿੰਗ ਸੋਡਾ ਅਤੇ ਨਾਲ ਥੋੜ੍ਹਾ ਜਿਹਾ ਤੁਸੀਂ ਪਾਓ ਵਿਨੇਗਰ। ਵਿਨੇਗਰ ਦੀ ਜਗ੍ਹਾ ਤੁਸੀਂ ਨਿੰਬੂ ਦਾ ਰਸ ਵੀ ਲੈ ਸਕਦੇ ਜੀ। ਮੈਂ ਇੱਥੇ ਵਿਨੇਗਰ ਲਿਆ ਸੀਗਾ। ਬਸ 15 ਮਿੰਟ ਲਈ ਉਹਨਾਂ ਨੂੰ ਡੁਬੋ ਕੇ ਰੱਖੋ। ਮੈਂ ਜੀ Kitchen cleaning ਦੇ ਟਾਈਮ 'ਤੇ ਨਾ ਕਿਚਨ ਦਾ ਇੱਕ ਬਰੱਸ਼ ਜਿਹੜਾ ਕੱਪੜੇ ਧੋਣ ਵਾਲਾ, ਉਹ ਮੈਂ ਕਿਚਨ ਦੇ ਵਿੱਚ ਹੀ ਰੱਖਦੀ ਹੈਗੀ ਆ। ਇਹ ਮੇਰਾ ਕੱਪੜੇ ਧੋਣ ਵਾਲਾ ਬਰੱਸ਼ ਨਹੀਂ ਹੈ, ਇਹ ਸਿਰਫ ਕਿਚਨ ਦੇ ਕੱਪੜਿਆਂ ਦੇ ਲਈ ਯੂਜ਼ ਹੁੰਦਾ ਬਰੱਸ਼ ਹੈਗਾ। ਅਤੇ ਬਰੱਸ਼ ਮਾਰੋ, 2 ਮਿੰਟ ਬਰੱਸ਼ ਮਾਰੋ ਅਤੇ ਠੰਡੇ ਪਾਣੀ ਦੇ ਵਿੱਚ ਤੁਸੀਂ ਉਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਓ, ਸਰਫ ਕੱਢ ਲਓ ਉਹਦੇ ਵਿੱਚੋਂ। ਐਨ ਫੁੱਲ ਵਰਗੇ ਖੁਸ਼ਬੂਦਾਰ ਪੌਣੇ, ਕੋਈ ਗਰੀਸ ਦਾ ਨਾਮੋ ਨਿਸ਼ਾਨ ਨਹੀਂ ਰਹਿ ਜਾਏਗਾ। ਇੰਨੇ ਸੌਖੇ ਤਰੀਕੇ ਦੇ ਨਾਲ ਸਾਰਾ ਕੁਝ ਸਾਫ਼ ਹੋ ਜਾਏਗਾ, ਤੁਹਾਨੂੰ ਪਤਾ ਵੀ ਨਹੀਂ ਚੱਲੇਗਾ। ਪਤਾ ਪਹਿਲਾਂ ਮੈਂ ਵੀ ਉਹਨਾਂ ਨੂੰ ਗਰਮ ਪਾਣੀ ਦੇ ਵਿੱਚ ਸਰਫ ਪਾ ਕੇ ਡਿਪ ਕਰਦੀ ਸਾਂ, ਪਰ ਫਿਰ ਵੀ ਉਹ ਇੰਨੇ ਵਧੀਆ ਸਾਫ਼ ਨਹੀਂ ਸੀ ਹੁੰਦੇ ਜਿੰਨਾ ਬੇਕਿੰਗ ਸੋਡਾ ਅਤੇ ਵਿਨੇਗਰ ਪਾਉਣ ਦਾ ਇਫੈਕਟ ਹੁੰਦਾ ਆ। ਤੁਸੀਂ ਸਾਰੇ ਜਾਣੇ ਵੀ ਜੀ ਜਦੋਂ ਕਿਚਨ ਕਲੀਨ ਕਰਦੇ ਹੈਗੇ ਹੋ ਅਤੇ ਕਿਚਨ ਦੇ ਜਿਹੜੇ ਆਪਣੇ ਕੱਪੜੇ ਜਾਂ ਪੌਣੇ ਹੁੰਦੇ ਆ, ਉਹਨਾਂ ਨੂੰ ਕਲੀਨ ਕਰਨ ਦੇ ਲਈ ਇਹ ਟ੍ਰਿਕ ਤੁਸੀਂ ਜ਼ਰੂਰ ਵਰਤਿਆ ਜੇ। ਇਹ ਦੇਖੋ, ਮੇਰੇ ਸਾਰੇ ਪੌਣੇ ਸਾਫ਼ ਹੋ ਗਏ ਆ ਅਤੇ ਤੁਸੀਂ ਦੇਖ ਸਕਦੇ ਜੇ ਜਿਹੜੇ ਗਰਮ ਪਾਣੀ ਦੇ ਵਿੱਚ ਆਪਾਂ ਸਾਰਾ ਕੁਝ ਪਾਇਆ ਸੀਗਾ, ਉਹ ਕਿੰਨਾ ਗੰਦਾ ਹੋ ਚੁੱਕਾ ਆ। ਸਾਰੀ ਜਿਹੜੀ ਗਰੀਸ ਹੈਗੀ ਹੈ, ਆਇਲ ਹੈਗਾ, ਉਹ ਸਭ ਕੁਝ ਨਿਕਲ ਚੁੱਕਿਆ ਹੈਗਾ ਆ। ਤੁਸੀਂ ਵੀ ਇਹ ਜ਼ਰੂਰ ਟਰਾਈ ਕਰਿਆ ਜੇ ਅਤੇ ਮੈਨੂੰ ਦੱਸਿਆ ਜੇ ਕਿੰਨੀ ਕਾਮਯਾਬ ਰਹੀ।